ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਸ਼ਰੀਕ ਦਾ ਭਾਗ 12ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਭਾਗ ਵਧੀਆ ਲੱਗੇਗਾ। ਖੈਰ, ਚੱਲ ਚੰਗੀ ਗੱਲ ਆਈ ਤਾਂ ਤੈਨੂੰ ਪਤਾ ਤੁਹਾਡਾ ਦੋਵਾਂ ਦਾ ਵਿਆਹ ਮੈਂ ਆਉਂਦੇ ਐਤਵਾਰ ਦਾ ਪੱਕਾ ਕਰਤਾ ਆ। ਰਾਤੀ ਭਾਈ ਸਾਹਿਬ ਆਏ ਸੀ, ਮੈਂ ਉਹਨਾਂ ਨਾਲ ਸਾਰੀ ਗੱਲਬਾਤ ਕਰ ਲਈ ਸੀ। ਹੁਣ ਤੂੰ ਨਾ ਮੈਨੂੰ ਇੱਕ ਗੱਲ ਦੱਸ, ਤੁਹਾਡੇ ਵਿਆਹ ਤੇ ਆਪਾਂ ਕਿਸ ਕਿਸ ਨੂੰ ਬੁਲਾਉਣਾ ਆ ਤੁਹਾਡੇ ਵੱਲੋਂ? ਨਿਤਿਕਾ, ਮੈਂ ਜ਼ਿਆਦਾ ਜਣੇ ਨਹੀਂ ਬੁਲਾਉਣੇ, ਬਸ ਮੇਰੇ ਪਾਪਾ, ਨਾਨਾ ਜੀ, ਕਪੂਰ ਅੰਕਲ ਤੇ ਮੇਰੇ ਆਫਿਸ ਦਾ ਸਟਾਫ, ਬਸ ਇੰਨੇ ਹੀ ਬਹੁਤ ਆ। ਕਿ ਚਲ ਇਹ ਤਾਂ ਚੰਗੀ ਗੱਲ ਆ। ਨਿਤਿਕਾ, ਬਾਪੂ ਜੀ ਮੈਂ ਕੁਝ ਹੋਰ ਵੀ ਸੋਚਿਆ ਆ ਤੇ ਉਸ ਕੰਮ ਨੂੰ ਪੂਰਾ ਕਰਨ 'ਚ ਮੈਂ ਤੁਹਾਡਾ ਸਾਥ ਚਾਹੀਦਾ ਆ। ਕਿ ਮੈਂ ਤਾਂ ਹਮੇਸ਼ਾ ਤੇਰੇ ਨਾਲ ਆ ਧੀਏ, ਬੋਲ ਤੂੰ ਕੀ ਸੋਚਿਆ ਏ? ਨਿਤਿਕਾ, ਮੈਂ ਨਾ ਸਾਡੇ ਵਿਆਹ ਨੂੰ ਬਿਲਕੁਲ ਸਿੰਪਲ ਰੱਖਣਾ ਏ, ਕੋਈ ਫਾਲਤੂ ਖਰਚਾ ਨਹੀਂ ਕਰਨਾ। ਨਾਲ ਦੇ ਪਿੰਡ ਦੇ ਬਾਹਰ ਝੁੱਗੀਆਂ ਵਾਲਿਆਂ ਦੇ ਬੱਚੇ ਆ ਜੋ ਇੰਨੀ ਛੋਟੀ ਉਮਰ 'ਚ ਵੀ ਕੰਮ ਕਰਨ ਜਾਂਦੇ ਆ। ਮੈਂ ਇਹਨਾਂ ਸਭ ਲਈ ਕੁਝ ਚਾਹੁੰਦੀ ਆ। ਮੈਂ ਚਾਹੁੰਦੀ ਹਾਂ ਉਹ ਸਭ ਹੀ ਪੜ੍ਹ ਲਿਖ ਜਾਣ ਤਾਂ ਕਿ ਉਹ ਕੱਲ੍ਹ ਨੂੰ ਕੋਈ ਵਧੀਆ ਕੰਮ ਧੰਦਾ ਕਰਕੇ ਆਪਣੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਣ। ਨਾਲੇ ਮੈਨੂੰ ਪਤਾ ਲੱਗਾ ਏ ਆਪਣੇ ਪਿੰਡ 'ਚ ਵੀ ਕਿੰਨੇ ਜ਼ਰੂਰਤਮੰਦ ਪਰਿਵਾਰ ਹੈ ਜੋ ਆਪਣੇ ਬੱਚਿਆਂ ਨੂੰ ਆਰਥਿਕ ਪੱਖੋਂ ਕਮਜ਼ੋਰ ਹੋਣ ਕਰਕੇ ਜ਼ਿਆਦਾ ਨਹੀਂ ਪੜ੍ਹਾ ਸਕਦੇ। ਮੈਂ ਉਹਨਾਂ ਸਭ ਦੀ ਪੜ੍ਹਾਈ ਦਾ ਖਰਚਾ ਚੱਕਾਂਗੀ। ਕੇਰ ਸਿੰਘ, ਇਹ ਤਾਂ ਬਹੁਤ ਵਧੀਆ ਸੋਚਿਆ ਏ ਧੀਏ ਤੂੰ, ਪਰ ਇੰਨਾ ਸਭ ਕੁਝ ਕਰਨਾ ਆਸਾਨ ਨਹੀਂ ਆ। ਤੂੰ ਇੰਨਾ ਕੁਝ ਇਕੱਲੇ ਕਿਵੇਂ ਕਰੇਂਗੀ? ਨਿਤਿਕਾ, ਬਾਪੂ ਜੀ ਮੇਰੀ ਮੰਮਾ ਦੀ ਇੱਕ ਉਮੀਦ ਨਾਮ ਸੰਸਥਾ ਹੈ ਜਿਸ ਦਾ ਕੰਮ ਲੋੜਵੰਦ ਤੇ ਬੇਸਹਾਰਾ ਬੱਚਿਆਂ ਦੀ ਮਦਦ ਕਰਨਾ ਹੈ, ਉਹਨਾਂ ਨੂੰ ਆਪਣੇ ਪੈਰਾਂ ਤੇ ਖੜਾ ਹੋਣ 'ਚ ਮਦਦ ਕਰਨਾ ਹੈ। ਪਹਿਲਾਂ ਇਹ ਕੰਮ ਜਦ ਮੰਮਾ ਕਰਿਆ ਕਰਦੇ ਸੀ ਤਾਂ ਮੈਂ ਅਕਸਰ ਸੋਚ ਰਹੀ ਹੁੰਦੀ ਸੀ ਕਿ ਮੰਮਾ ਐਵੇਂ ਆਪਣੇ ਪੈਸੇ ਖਰਾਬ ਕਰਦੇ ਰਹਿੰਦੇ ਹਨ, ਪਰ ਅੱਜ ਜਦ ਮੈਂ ਖੁਦ ਨੂੰ ਉਹਨਾਂ ਦੀ ਜਗ੍ਹਾ ਤੇ ਰੱਖ ਕੇ ਸੋਚਦੀ ਹਾਂ ਤਾਂ ਮੈਨੂੰ ਅਹਿਸਾਸ ਹੁੰਦਾ ਆ ਉਹ ਪੈਸੇ ਦੀ ਬਰਬਾਦੀ ਨਹੀਂ ਸਨ ਕਰਦੇ, ਉਹ ਤਾਂ ਲੋਕਾਂ ਦੀਆਂ ਦੁਆਵਾਂ ਅਸੀਸਾਂ ਇਕੱਠੀਆਂ ਕਰਦੇ ਸਨ। ਮੈਨੂੰ ਤਾਂ ਹੁਣ ਪਤਾ ਲੱਗਿਆ ਕਿ ਉਹ ਕਿੰਨਾ ਚੰਗਾ ਤੇ ਰੂਹ ਨੂੰ ਸਕੂਨ ਦੇਣ ਵਾਲਾ ਕੰਮ ਕਰਦੇ ਸੀ। ਕੇਰ ਸਿੰਘ, ਧੀਏ ਮੈਂ ਤੇਰੇ ਨਾਲ ਆ, ਤੈਨੂੰ ਕੱਲ੍ਹ ਹੀ ਸਾਰੇ ਲੋੜਵੰਦ ਪਰਿਵਾਰਾਂ ਦੀ ਲਿਸਟ ਮਿਲ ਜਾਏਗੀ, ਕਹਿ ਕੇ ਉਸ ਦਾ ਸਿਰ ਪਲੋਸ ਕੇ ਪਿਆਰ ਦਿੱਤਾ। ਫਿਰ ਨਿਤਿਕਾ ਚਾਹ ਵਾਲਾ ਖਾਲੀ ਗਲਾਸ ਲੈ ਕੇ ਬਾਹਰ ਆ ਗਈ। ਜਦ ਉਸਨੇ ਦੇਖਿਆ ਕਿ ਉਸਦੀ ਮੰਮੀ ਦਾ ਹਾਲੇ ਤੱਕ ਵੀ ਡੰਗਰਾਂ ਵਾਲੇ ਪਾਸਿਓਂ ਆਈ ਹੀ ਨਹੀਂ ਤਾਂ ਆਪਣੀ ਤੇ ਗੁਰੀ ਦੀ ਚਾਹ ਪਾ ਕੇ ਲੈ ਉਸਦੇ ਕਮਰੇ 'ਚ ਆ ਗਈ। ਗੁਰੀ ਪਹਿਲਾਂ ਹੀ ਉੱਠ ਕੇ ਬੈਠਾ ਸੀ। ਆ ਕੇ ਉਸ ਨੂੰ ਚਾਹ ਵਾਲਾ ਗਲਾਸ ਫੜਾਉਂਦਿਆਂ ਨਿਤਿਕਾ ਕਹਿਣ ਲੱਗੀ, ਉੱਠ ਗਏ ਸੋਹਣੇ, ਆ ਲਓ ਫੜੋ ਤੁਹਾਡੀ ਚਾਹ। ਫਿਰ ਨਿਤਿਕਾ ਆਪਣਾ ਲੈਪਟਾਪ ਲੈ ਕੇ ਬੈਠ ਗਈ। ਉਸ ਨੂੰ ਦੇਖਦੇ ਹੋਏ ਗੁਰੀ ਕਹਿਣ ਲੱਗਾ, ਉਹ ਅਸੀਂ ਵੀ ਕੋਲ ਹੀ ਬੈਠੇ ਹਾਂ ਜੀ, ਸਾਡਾ ਵੀ ਕੁਝ ਖਿਆਲ ਕਰ ਲਓ। ਨਿਤਿਕਾ, ਸੋਹਣੇ ਇੱਕ ਮਿੰਟ, ਮੈਂ ਨਾਨਾ ਜੀ ਨੂੰ ਮੇਲ ਭੇਜ ਦੇਵਾਂ, ਜੋ ਜੋ ਸਮਾਨ ਮੈਨੂੰ ਚਾਹੀਦਾ ਏ ਉਹ ਲੈ ਆਉਣਗੇ, ਨਾਲੇ ਉਹਨਾਂ ਦੀ ਟਿਕਟ ਵੀ ਬੁੱਕ ਕਰਵਾ ਲਵਾਂ। ਸਾਰਾ ਕੰਮ ਖਤਮ ਕਰਨ ਤੋਂ ਬਾਅਦ ਨਿਤਿਕਾ ਕਹਿਣ ਲੱਗੀ, ਹਾਂਜੀ ਦੱਸੋ ਕੀ ਕਹਿਣਾ ਏ ਤੁਸੀਂ? ਗੁਰੀ, ਰਾਤੀ ਤੁਸੀਂ ਕਿੰਨੀ ਜਲਦੀ ਬਿਨਾਂ ਦੱਸੇ ਹੀ ਮੈਨੂੰ ਉੱਠ ਕੇ ਚਲੇ ਗਏ। ਨਿਤਿਕਾ, ਲੈ ਦੱਸ, ਸਵੇਰ ਦੇ 3 ਵਜੇ ਸਨ, ਮੈਂ ਸਾਰੀ ਰਾਤ ਤੁਹਾਡੀਆਂ ਬਾਹਾਂ 'ਚ ਗੁਜ਼ਾਰ ਕੇ ਗਈ ਹਾਂ। ਵੈਸੇ ਵੀ ਹੁਣ ਕੁਝ ਦਿਨਾਂ ਦੀ ਤਾਂ ਗੱਲ ਆ, ਫਿਰ ਤਾਂ ਮੈਂ ਸਾਰੀ ਉਮਰ ਤੁਹਾਡੀਆਂ ਬਾਹਾਂ 'ਚ ਹੀ ਬਿਤਾਉਣੀ ਆ। ਤੁਹਾਨੂੰ ਪਤਾ ਆ ਇਸ ਐਤਵਾਰ ਨੂੰ ਆਪਣਾ ਵਿਆਹ ਆ। ਚਲੋ ਹੁਣ ਤੁਸੀਂ ਉੱਠ ਕੇ ਬਾਪੂ ਜੀ ਨਾਲ ਕੋਈ ਕੰਮ ਕਾਰ ਕਰਵਾਓ। ਗੁਰੀ ਖੁਸ਼ ਹੁੰਦਿਆਂ, ਸੱਚੀ ਤੁਹਾਨੂੰ ਕਿਸ ਨੇ ਦੱਸਿਆ? ਨਿਤਿਕਾ, ਬਾਪੂ ਜੀ ਨੇ। ਚਲੋ ਹੁਣ ਤੁਸੀਂ ਬੈੱਡ ਛੱਡੋ, ਮੈਂ ਸਾਰਾ ਕਮਰਾ ਸਮਾਰ ਦੇਵਾਂ, ਜਾਓ ਕੋਈ ਕੰਮ ਕਰੋ। ਗੁਰੀ ਉਸਦੇ ਕੋਲ ਹੁੰਦੇ ਹੋਏ ਕਹਿਣ ਲੱਗਾ, ਜੇ ਕਹੋ ਤਾਂ ਮੈਂ ਵੀ ਹੈਲਪ ਕਰਵਾ ਦਿੰਦਾ ਆ। ਨਿਤਿਕਾ, ਜੀ ਨਹੀਂ, ਮੇਰਾ ਕੰਮ ਆ, ਮੈਂ ਆਪੇ ਦੇਖ ਲਵਾਂਗੀ, ਤੁਸੀਂ ਜਾਓ। ਗੁਰੀ ਢਿੱਲਾ ਜਿਹਾ ਮੂੰਹ ਕਰਕੇ ਉੱਠ ਕੇ ਬਾਹਰ ਨੂੰ ਤੁਰ ਪਿਆ। ਉਸ ਨੂੰ ਏਦਾਂ ਜਾਂਦੇ ਦੇਖ ਕੇ ਨਿਤਿਕਾ ਨੇ ਉਸ ਨੂੰ ਆਵਾਜ਼ ਮਾਰੀ ਤੇ ਕਿਹਾ, ਇੱਕ ਮਿੰਟ ਇੱਧਰ ਆਓ ਮੇਰੇ ਕੋਲ। ਜਦ ਗੁਰੀ ਉਸ ਦੇ ਕੋਲ ਆਇਆ ਤਾਂ ਨਿਤਿਕਾ ਉਸ ਨੂੰ ਆਪਣੀਆਂ ਬਾਹਾਂ 'ਚ ਭਰਦੇ ਹੋਏ ਕਹਿਣ ਲੱਗੀ, ਸੋਹਣੇ ਤੁਸੀਂ ਏਦਾਂ ਨਾ ਮੂੰਹ ਬਣਾਇਆ ਕਰੋ, ਕੰਮ ਵੀ ਤਾਂ ਕਰਨੇ ਹੀ ਨੇ ਨਾ, ਜੇ ਮੈਂ ਨਹੀਂ ਕਰੂੰ ਤਾਂ ਫਿਰ ਹੋਰ ਕੌਣ ਕਰੇਗੀ? ਬਸ ਹੁਣ ਖੁਸ਼ ਹੋ, ਦੇਖ ਲਓ ਕਿੰਨੀ ਘੁੱਟ ਕੇ ਜੱਫੀ ਦਿੱਤੀ ਆ ਤੁਹਾਨੂੰ। ਇੱਕ ਵਾਰੀ ਫੇਰ ਗੁਰੀ ਹੱਸਦੇ ਹੋਏ ਕਹਿਣ ਲੱਗਾ। ਨਿਤਿਕਾ, ਜੀ ਨਹੀਂ, ਇੱਥੇ ਕੋਈ ਦੁਕਾਨ ਨਹੀਂ ਲੱਗੀ ਜੱਫੀਆਂ ਦੀ, ਹੁਣ ਤਾਂ ਵਿਆਹ ਤੋਂ ਬਾਅਦ ਹੀ ਮਿਲਣਗੀਆਂ। ਗੁਰੀ ਚੁੱਪ ਕਰਕੇ ਬਾਹਰ ਨੂੰ ਤੁਰ ਗਿਆ ਤੇ ਨਿਤਿਕਾ ਕਮਰੇ ਦੀਆਂ ਸਾਫ਼ ਸਫਾਈਆਂ ਕਰਨ ਲੱਗ ਪਈ। ਕੁਝ ਦਿਨਾਂ ਬਾਅਦ ਕੇਹਰ ਸਿੰਘ ਨੇ ਆਪਣੀ ਸਰਪੰਚੀ ਸਾਂਭ ਲਈ ਤੇ ਪਿੰਡ ਦੇ ਜੋ ਕੰਮ ਕਾਫੀ ਸਮੇਂ ਤੋਂ ਰੁਕੇ ਪਏ ਸਨ, ਸਭ ਦੁਬਾਰਾ ਸ਼ੁਰੂ ਕਰਵਾ ਦਿੱਤੇ। ਅੱਜ ਨਿਤਿਕਾ ਦੇ ਨਾਨਾ ਜੀ ਪੰਜਾਬ ਆ ਰਹੇ ਸਨ। ਉਹ ਦੋਵੇਂ ਆਪਣੇ ਮੰਮੀ ਡੈਡੀ ਤੋਂ ਆਗਿਆ ਲੈ ਕੇ ਆਪਣੇ ਨਾਨਾ ਜੀ ਨੂੰ ਦਿੱਲੀ ਏਅਰਪੋਰਟ ਤੋਂ ਲੈਣ ਲਈ ਸਵੇਰੇ ਹੀ ਘਰੋਂ ਨਿਕਲ ਗਏ। 2 ਵਜੇ ਉਹ ਦਿੱਲੀ ਏਅਰਪੋਰਟ ਤੇ ਪਹੁੰਚੇ ਤੇ 3 ਵਜੇ ਫਲਾਈਟ ਲੈਂਡ ਹੋਈ। ਉਹ ਦੋਵੇਂ ਵੇਟਿੰਗ ਏਰੀਏ 'ਚ ਖੜੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਸਨ ਤੇ ਅੱਧੇ ਘੰਟੇ ਬਾਅਦ ਨਿਤਿਕਾ ਨੂੰ ਉਸ ਦੇ ਨਾਨਾ ਜੀ ਆਉਂਦੇ ਨਜ਼ਰ ਆਏ ਤੇ ਉਹ ਖੁਸ਼ੀ 'ਚ ਭੱਜ ਕੇ ਜਾ ਕੇ ਉਹਨਾਂ ਦੇ ਗਲ ਨਾਲ ਚਿੰਬੜ ਗਏ। ਕੁਝ ਦੇਰ ਬਾਅਦ ਫਿਰ ਨਿਤਿਕਾ ਕਹਿਣ ਲੱਗੀ, ਨਾਨਾ ਲਿਆਓ ਆਪਣੀ ਟਰਾਲੀ ਮੈਨੂੰ ਫੜਾਓ, ਕਹਿ ਕੇ ਉਹਨਾਂ ਦਾ ਸਮਾਨ ਲੈ ਕੇ ਬਾਹਰ ਆ ਗਏ। ਉਹਨਾਂ ਦੇ ਕੋਲ ਆਉਂਦਿਆਂ ਗੁਰੀ ਨੇ ਝੁਕ ਕੇ ਨਿਤਿਕਾ ਦੇ ਨਾਨਾ ਜੀ ਦੇ ਪੈਰੀਂ ਹੱਥ ਲਾਇਆ ਤੇ ਉਹਨਾਂ ਨੇ ਗੁਰੀ ਨੂੰ ਗਲ ਨਾਲ ਲਾ ਕੇ ਪਿਆਰ ਦਿੱਤਾ। ਫਿਰ ਉਹ ਸਾਰੇ ਸਮਾਨ ਗੱਡੀ 'ਚ ਰੱਖ ਕੇ ਆਪਣੇ ਘਰ ਨੂੰ ਚੱਲ ਪਏ।
ਉਹ ਸਾਰੇ ਹੱਸਦੇ ਖੇਡਦੇ ਗੱਲਾਂ ਬਾਤਾਂ ਮਾਰਦੇ ਹੋਏ ਵਾਪਸ ਆ ਰਹੇ ਸਨ। ਰਾਹ ਵਿੱਚ ਇੱਕ ਜਗ੍ਹਾ ਉਹਨਾਂ ਨੇ ਰੁਕ ਕੇ ਚਾਹ ਪੀਤੀ। ਰਾਤ ਦੇ 9 ਵਜੇ ਉਹ ਆਪਣੇ ਘਰ ਪਹੁੰਚੇ। ਕੇਹਰ ਸਿੰਘ ਨੇ ਪੂਰੇ ਜ਼ੋਰ ਸ਼ੋਰ ਨਾਲ ਉਹਨਾਂ ਦਾ ਸਵਾਗਤ ਕੀਤਾ। ਰੋਟੀ ਪਾਣੀ ਤੋਂ ਬਾਅਦ ਉਹ ਸਭ ਆਰਾਮ ਕਰਨ ਲਈ ਆਪੋ ਆਪਣੇ ਕਮਰਿਆਂ 'ਚ ਚਲੇ ਗਏ। ਸਵੇਰ ਹੋਈ ਨਿਤਿਕਾ ਉੱਠ ਕੇ ਆਪਣੇ ਨਾਨੂ ਜੀ ਲਈ ਕੌਫੀ ਬਣਾ ਕੇ ਜਦ ਉਹਨਾਂ ਦੇ ਕਮਰੇ 'ਚ ਗਈ ਤਾਂ ਦੇਖਿਆ ਅੰਦਰ ਕੋਈ ਵੀ ਨਹੀਂ ਸੀ। ਬਿਸਤਰੇ ਵੀ ਸਭ ਇਕੱਠੇ ਕਰਕੇ ਰੱਖੇ ਹੋਏ ਸਨ। ਉਹ ਕਾਹਲੀ 'ਚ ਆਪਣੀ ਮੰਮੀ ਕੋਲ ਗਈ ਤੇ ਜਾ ਕੇ ਪੁੱਛਣ ਲੱਗੀ, ਮੰਮੀ ਜੀ, ਨਾਨਾ ਜੀ ਕਿੱਥੇ ਨੇ? ਦਿਆਲੋ, ਧੀਏ, ਤੇਰਾ ਬਾਪੂ ਸਵੇਰੇ ਜਦ ਸੈਰ ਕਰਨ ਚਲਾ ਸੀ ਤਾਂ ਤੇਰਾ ਨਾਨਾ ਵੀ ਉਹਨਾਂ ਦੇ ਨਾਲ ਚਲਾ ਗਿਆ। ਨਿਤਿਕਾ, ਠੀਕ ਏ, ਮੈਂ ਸੋਚਿਆ ਪਤਾ ਨਹੀਂ ਸਵੇਰੇ ਸਵੇਰੇ ਕਿੱਥੇ ਚਲੇ ਗਏ ਨੇ। ਦਿਆਲੋ, ਪੁੱਤ ਹੁਣ ਤਾਂ ਆਉਂਦੇ ਹੀ ਹੋਣੇ ਆ ਉਹ ਕਿਤੇ। ਨਿਤਿਕਾ ਕੌਫੀ ਵਾਲਾ ਕੱਪ ਲੈ ਕੇ ਵਾਪਸ ਰਸੋਈ 'ਚ ਆ ਗਈ ਤੇ ਉੱਥੇ ਹੀ ਖੜੀ ਹੋ ਕੇ ਕੌਫੀ ਪੀਣ ਲੱਗ ਪਈ। ਉਸਨੇ ਦੋ ਹੀ ਘੁੱਟ ਭਰੇ ਸਨ ਕਿ ਉਸ ਨੂੰ ਵਿਹੜੇ 'ਚੋਂ ਆਪਣੇ ਨਾਨੂ ਜੀ ਦੀ ਆਵਾਜ਼ ਆਉਂਦੀ ਸੁਣਾਈ ਦਿੱਤੀ। ਜਦ ਉਸਨੇ ਬਾਹਰ ਆ ਕੇ ਦੇਖਿਆ ਤਾਂ ਉਸਦੇ ਬਾਪੂ ਜੀ ਤੇ ਨਾਨੂ ਜੀ ਅੰਦਰ ਨੂੰ ਤੁਰੇ ਆ ਰਹੇ ਸਨ। ਨਿਤਿਕਾ ਨੂੰ ਦੇਖ ਕੇ ਕੇਹਰ ਸਿੰਘ ਕਹਿਣ ਲੱਗਾ, ਨਿਤਿਕਾ ਧੀਏ, ਚਾਹ ਬਣਾ ਕੇ ਲੈ ਆ ਵਧੀਆ ਜਿਹੀ ਤੇ ਸ਼ਰਮਾ ਜੀ ਲਈ ਕੌਫੀ ਲੈ ਆਈਂ। ਨਿਤਿਕਾ ਨੇ ਹਾਂ 'ਚ ਸਿਰ ਹਿਲਾਇਆ ਤੇ ਰਸੋਈ 'ਚ ਚਲੀ ਗਈ। ਕੁਝ ਦੇਰ ਬਾਅਦ ਗੁਰੀ ਵੀ ਉੱਠ ਕੇ ਬਾਹਰ ਆ ਕੇ ਆਪਣੇ ਬਾਪੂ ਹੁਣਾਂ ਕੋਲ ਬੈਠ ਗਿਆ। ਫਿਰ ਨਿਤਿਕਾ ਵੀ ਚਾਹ ਲੈ ਕੇ ਆ ਗਈ। ਆਪਣੇ ਬਾਪੂ ਨੂੰ ਚਾਹ ਤੇ ਨਾਨਾ ਜੀ ਨੂੰ ਕੌਫੀ ਫੜਾ ਕੇ ਜਦ ਮੁੜਨ ਲੱਗੀ ਤਾਂ ਗੁਰੀ ਕਹਿਣ ਲੱਗਾ, ਨਿਤਿਕਾ, ਮੇਰੀ ਚਾਹ ਭੁੱਲ ਗਈ? ਨਿਤਿਕਾ, ਸਬਰ ਕਰੋ ਥੋੜਾ ਜਿਹਾ, ਮੈਂ ਹੁਣੇ ਲੈ ਕੇ ਆਉਣੀ ਆ, ਕਹਿ ਰਸੋਈ ਦੇ ਅੰਦਰ ਚਲੀ ਗਈ। ਕੁਝ ਦੇਰ ਬਾਅਦ ਦੋਹਾਂ ਲਈ ਚਾਹ ਲੈ ਕੇ ਆ ਗਈ। ਉਸ ਨੂੰ ਚਾਹ ਫੜਾ ਕੇ ਆਪ ਵੀ ਕੁਰਸੀ ਉੱਤੇ ਬੈਠ ਗਈ। ਚਾਹ ਪੀਂਦੇ ਹੋਏ ਉਹ ਸਭ ਗੱਲਾਂ ਬਾਤਾਂ ਮਾਰਦੇ ਰਹੇ। ਚਾਹ ਪੀਣ ਤੋਂ ਬਾਅਦ ਨਿਤਿਕਾ ਸਾਰੇ ਭਾਂਡੇ ਇਕੱਠੇ ਕਰਕੇ ਰਸੋਈ 'ਚ ਲੈ ਆਈ। ਉਸੇ ਮਗਰ ਹੀ ਗੁਰੀ ਵੀ ਆ ਗਿਆ। ਉਸ ਨੂੰ ਮੇਥੇ ਚੁਗਦੇ ਨੂੰ ਦੇਖ ਕੇ ਕਹਿਣ ਲੱਗਾ, ਮੇਥੇ ਵਾਲੇ ਪਰੌਂਠੇ ਬਣਾਉਣ ਲੱਗੇ ਹੋ? ਨਿਤਿਕਾ, ਹਾਂਜੀ, ਤੁਹਾਡੇ ਫੇਵਰਟ ਆ ਨਾ। ਹੁਣ ਤੁਸੀਂ ਜਾਓ ਬਾਹਰ ਬੈਠੋ, ਜਦ ਬਣ ਗਏ ਮੈਂ ਤੁਹਾਨੂੰ ਬੁਲਾ ਲਵਾਂਗੀ। ਗੁਰੀ, ਜੀ ਨਹੀਂ, ਮੈਂ ਤਾਂ ਇੱਥੇ ਹੀ ਖੜ ਕੇ ਤੁਹਾਡੇ ਨਾਲ ਕੰਮ ਕਰਵਾਉਂ। ਵੈਸੇ ਤੁਹਾਨੂੰ ਆਉਂਦੇ ਆ ਮੇਥੇ ਵਾਲੇ ਪਰੌਂਠੇ ਬਣਾਉਣੇ? ਨਿਤਿਕਾ, ਹੋਰ ਕਿਤੇ ਮੈਂ ਐਵੇਂ ਹੀ ਇੰਨੀ ਵੱਡੀ ਹੋ ਗਈ, ਸਭ ਕੁਝ ਆਉਂਦਾ ਆ ਮੈਨੂੰ ਬਣਾਉਣਾ। ਫਿਰ ਗੁਰੀ ਉਸ ਨੂੰ ਛੇੜਦੇ ਹੋਏ ਕਹਿਣ ਲੱਗਾ, ਤੁਹਾਡੇ ਕੂਲੇ ਕੂਲੇ ਹੱਥ ਦੇਖ ਤਾਂ ਲੱਗਦਾ ਆ ਕਿ ਤੁਸੀਂ ਅੱਜ ਤੱਕ ਕਿਸੇ ਨੂੰ ਚਮਚ ਤੱਕ ਨਹੀਂ ਚੱਕ ਕੇ ਫੜਾਇਆ ਹੋਊ। ਨਿਤਿਕਾ, ਕੋਈ ਨਹੀਂ, ਕਰ ਲਓ ਮਜ਼ਾਕ, ਜਦ ਬਣ ਗਏ ਨਾ ਫਿਰ ਦੇਖਣਾ ਕਿਵੇਂ ਸਵਾਦ ਲੈ ਲੈ ਕੇ ਖਾਓਗੇ। ਫਿਰ ਤੁਸੀਂ ਜਦ ਹੋਰ ਮੰਗਣੇ ਆ ਨਾ ਖਾਣ ਨੂੰ ਤਾਂ ਮੈਂ ਦੇਣੇ ਹੀ ਨਹੀਂ।
ਗੁਰੀ, ਐਵੇਂ ਕਿਵੇਂ ਨਹੀਂ ਦੇਣੇ? ਨਾਲੇ ਤੁਸੀਂ ਨਹੀਂ ਦੇਵੋਗੇ ਤਾਂ ਕੀ ਹੋਇਆ, ਬੇਬੇ ਨੇ ਆਪੇ ਦੇ ਦੇਣੇ ਆ। ਨਿਤਿਕਾ, ਜੀ ਨਹੀਂ, ਮੰਮੀ ਜੀ ਦਾ ਇਸ ਵਿੱਚ ਕੋਈ ਰੋਲ ਨਹੀਂ ਆ, ਮੈਂ ਹੀ ਇਕੱਲੀ ਨੇ ਬਣਾਉਣੇ ਆ ਤੇ ਸਭ ਨੂੰ ਖਵਾਉਣੇ ਆ। ਫਿਰ ਉਹ ਮੇਥੇ ਕੱਟਣ ਲੱਗ ਪਈ। ਗੁਰੀ ਵੀ ਉਸਦੇ ਨਾਲ ਮੇਥੇ ਕਟਾਉਣ ਲੱਗ ਪਿਆ। ਮੇਥੇ ਕੱਟਣ ਤੋਂ ਬਾਅਦ ਨਿਤਿਕਾ ਨੇ ਆਟਾ ਗੁੰਨਣਾ ਸ਼ੁਰੂ ਕਰ ਦਿੱਤਾ। ਫਿਰ ਉਸ ਦੇ ਵਿੱਚ ਮੇਥੇ ਮਿਲਾ ਕੇ ਗੁੰਨ ਕੇ ਸਾਈਡ ਤੇ ਰੱਖ ਦਿੱਤਾ। ਨਿਤਿਕਾ ਨੇ ਪਰੌਂਠਾ ਨੂੰ ਚਕਲੇ ਤੇ ਵੇਲ ਕੇ ਜਦ ਤਵੇ ਤੇ ਪਾਇਆ ਤਾਂ ਗੁਰੀ ਉਸਦੇ ਸਿਰਹਾਣੇ ਘਿਓ ਵਾਲਾ ਡੱਬਾ ਲੈ ਕੇ ਖੜ ਗਿਆ। ਜਦ ਉਸਨੇ ਪਰੌਂਠਾ ਪਲਟਿਆ ਤਾਂ ਫਟਾਫਟ ਉਸਨੇ ਪਰੌਂਠੇ ਤੇ ਘਿਓ ਲਗਾਉਣਾ ਸ਼ੁਰੂ ਕਰ ਦਿੱਤਾ। ਉਸਨੂੰ ਇੰਨਾ ਬੇਸਬਰ ਦੇਖ ਕੇ ਨਿਤਿਕਾ ਕਹਿਣ ਲੱਗੀ, ਤੁਸੀਂ ਪਤਾ ਅੱਜ ਕਿਵੇਂ ਲੱਗ ਰਹੇ ਹੋ? ਜਿਵੇਂ ਦੁੱਧ ਦੀ ਰਾਖੀ ਬਿੱਲੀ ਖੜੀ ਕੀਤੀ ਹੋਵੇ ਤੇ ਉਸ ਦਾ ਮਾਲਕ ਉਸਦੇ ਸਿਰ ਤੇ ਖੜਾ ਹੋਵੇ। ਨਾ ਉਹ ਦੁੱਧ ਪੀ ਸਕਦੀ ਤੇ ਨਾ ਛੱਡ ਸਕਦੀ, ਕਹਿ ਕੇ ਹੱਸਣ ਲੱਗ ਪਈ। ਗੁਰੀ ਨੇ ਉਸਦੇ ਵੱਲ ਦੇਖਿਆ ਤੇ ਕਹਿਣ ਲੱਗਾ, ਮੈਂ ਜੇ ਬਿੱਲਾ ਹਾਂ ਤਾਂ ਤੂੰ ਮੇਰੀ ਬਿੱਲੀ ਹੋਈ ਨਾ, ਉਹ ਵੀ ਭੂਰੀਆਂ ਅੱਖਾਂ ਵਾਲੀ, ਕਹਿ ਕੇ ਉਸਦੀ ਗੱਲ੍ਹ ਫੜ ਦਿੱਤੀ। ਫਿਰ ਨਿਤਿਕਾ ਨੇ ਜਦ ਦੂਜਾ ਪਾਸਾ ਪਲਟਿਆ ਤਾਂ ਨਾਲ ਹੀ ਗੁਰੀ ਨੇ ਘਿਓ ਲਗਾ ਦਿੱਤਾ ਤੇ ਪਲੇਟ ਚੱਕ ਕੇ ਖੜ ਗਿਆ। ਜਦ ਪਰੌਂਠਾ ਬਣ ਗਿਆ ਤਾਂ ਨਿਤਿਕਾ ਚੱਕ ਕੇ ਜਾਣ ਬੁੱਝ ਕੇ ਉਸ ਨੂੰ ਛਾਬੇ 'ਚ ਰੱਖਣ ਲੱਗੀ। ਇਹ ਦੇਖ ਕੇ ਗੁਰੀ ਉਸ ਨੂੰ ਘੂਰਨ ਲੱਗ ਪਿਆ। ਫਿਰ ਉਸ ਦੀ ਸ਼ਕਲ ਦੇਖ ਕੇ ਉਹ ਹੱਸਣ ਲੱਗ ਪਈ ਤੇ ਪਰੌਂਠਾ ਚੱਕ ਕੇ ਉਸ ਦੀ ਪਲੇਟ 'ਚ ਰੱਖ ਦਿੱਤਾ। ਫਿਰ ਉਸਨੇ ਬੁਰਕੀ ਤੋੜ ਕੇ ਦਹੀਂ 'ਚ ਡੁਬੋਈ ਤੇ ਉਸਦੇ ਮੂੰਹ 'ਚ ਪਾਉਂਦਿਆਂ ਕਹਿਣ ਲੱਗੀ, ਹਾਂਜੀ ਫੇਰ ਕਿਵੇਂ ਲੱਗਿਆ? ਗੁਰੀ, ਬਹੁਤ ਬਹੁਤ ਸਵਾਦ ਆ, ਜਲਦੀ ਨਾਲ ਹੋਰ ਬਣਾਓ, ਮੈਂ ਹੋਰ ਖਾਣੇ ਆ। ਨਿਤਿਕਾ ਆਪਣਾ ਕੰਮ ਕਰਦੀ ਰਹੀ। ਚਾਰ ਪੰਜ ਪਰੌਂਠੇ ਖਾਣ ਤੋਂ ਬਾਅਦ ਗੁਰੀ ਕਹਿਣ ਲੱਗਾ, ਬਈ ਆਪਣਾ ਕੋਟਾ ਤਾਂ ਪੂਰਾ ਹੋ ਗਿਆ ਏ, ਆਪਾਂ ਤਾਂ ਚੱਲੇ ਸੌਣ। ਨਿਤਿਕਾ, ਹੈਲੋ, ਖਾ ਪੀ ਕੇ ਕਿੱਧਰ ਨੂੰ ਚੱਲੇ ਜੀ? ਬਾਪੂ ਜੀ ਹੁਣਾਂ ਨੂੰ ਕਿਸਨੇ ਰੋਟੀ ਦੇਣੀ ਆ? ਗੁਰੀ, ਬੇਬੇ ਹੈ ਨਾ, ਆਪੇ ਦੇ ਦੇਵੇਗੀ। ਨਿਤਿਕਾ, ਕਿਉਂ ਹਰ ਕੰਮ ਲਈ ਬੇਬੇ ਬੰਨ੍ਹੀ ਹੋਈ ਆ? ਤੁਸੀਂ ਵੀ ਤਾਂ ਇਹ ਕੰਮ ਕਰ ਸਕਦੇ ਹੋ। ਚੱਕੋ ਭਾਂਡੇ ਤੇ ਰੋਟੀ ਪਾ ਕੇ ਦੇ ਕੇ ਆਓ। ਗੁਰੀ ਨੇ ਚੁੱਪ ਕਰਕੇ ਭਾਂਡੇ ਚੱਕੇ, ਕੌਲੀਆਂ 'ਚ ਦਹੀਂ ਪਾਇਆ, ਨਾਲ ਪਰੌਂਠਿਆਂ ਤੇ ਅਚਾਰ ਰੱਖਿਆ। ਫਿਰ ਟਿਸ਼ੂ ਪੇਪਰ 'ਚ ਲਪੇਟ ਕੇ ਥਾਲ 'ਚ ਰੱਖ ਕੇ ਬਾਹਰ ਆਪਣੇ ਬਾਪੂ ਜੀ ਹੁਣਾਂ ਕੋਲ ਲੈ ਆਇਆ। ਕੇਰ ਤੇ ਸ਼ਰਮਾ ਜੀ ਨੇ ਫਿਰ ਨਾਸ਼ਤਾ ਕਰਨਾ ਸ਼ੁਰੂ ਕੀਤਾ। ਜਦ ਗੁਰੀ ਉੱਥੋਂ ਖਿਸਕਣ ਲੱਗਾ ਤਾਂ ਉਦੋਂ ਹੀ ਨਿਤਿਕਾ ਹੋਰ ਪਰੌਂਠੇ ਲੈ ਕੇ ਆ ਗਈ। ਪਰੌਂਠੇ ਰੱਖ ਕੇ ਜਦੋਂ ਉਹ ਜਾਣ ਲੱਗੀ ਤਾਂ ਗੁਰੀ ਨੂੰ ਘੂਰਦੇ ਹੋਏ ਕਹਿਣ ਲੱਗੀ, ਜਦ ਤੱਕ ਬਾਪੂ ਜੀ ਹੁਣੀ ਰੋਟੀ ਨਹੀਂ ਖਾ ਲੈਂਦੇ ਨਾ, ਤੁਸੀਂ ਇਹਨਾਂ ਦੇ ਕੋਲ ਹੀ ਖੜੇ ਰਹਿਣਾ। ਉਹਨਾਂ ਨੂੰ ਕਿਸੇ ਚੀਜ਼ ਲਈ ਮੈਨੂੰ ਆਵਾਜ਼ ਨਾ ਮਾਰਨੀ ਪਈ, ਠੀਕ ਆ? ਗੁਰੀ ਨੇ ਹਾਂ 'ਚ ਸਿਰ ਹਿਲਾਇਆ ਤੇ ਫਿਰ ਉਦੋਂ ਤੱਕ ਉਹਨਾਂ ਦੇ ਸਿਰਹਾਣੇ ਜਦ ਤੱਕ ਉਹਨਾਂ ਨੇ ਰੋਟੀ ਨਹੀਂ ਖਾ ਲਈ।
ਰੋਟੀ ਪਾਣੀ ਖਾ ਕੇ ਕੇਰ ਸਿੰਘ ਸ਼ਰਮਾ ਜੀ ਨੂੰ ਆਪਣੇ ਨਾਲ ਖੇਤ ਦਿਖਾਉਣ ਲਈ ਲੈ ਗਏ। ਉਹਨਾਂ ਦੇ ਜਾਣ ਤੋਂ ਬਾਅਦ ਨਿਤਿਕਾ ਤੇ ਉਸਦੀ ਮੰਮੀ ਦੋਨਾਂ ਨੇ ਬੈਠ ਕੇ ਇਕੱਠਿਆਂ ਨੇ ਰੋਟੀ ਖਾਧੀ। ਅਗਲੇ ਦਿਨ ਕੇਰ ਸਿੰਘ ਨੇ ਆਪਣੀ ਸਰਪੰਚੀ ਸਾਂਭ ਹੀ ਲਈ ਸੀ। ਪਿੰਡ ਦੇ ਜੋ ਕੰਮ ਕਾਫੀ ਸਮੇਂ ਤੋਂ ਰੁਕੇ ਪਏ ਸਨ, ਸਭ ਦੁਬਾਰਾ ਸ਼ੁਰੂ ਕਰਵਾ ਦਿੱਤੇ ਸਨ। ਰਾਤ ਦਾ ਰੋਟੀ ਪਾਣੀ ਹੋਣ ਤੋਂ ਬਾਅਦ ਕੇਰ ਤੇ ਸ਼ਰਮਾ ਜੀ ਬੈਠੇ ਛੱਤ ਤੇ ਗੱਲਾਂ ਕਰ ਰਹੇ ਸਨ। ਸ਼ਰਮਾ: ਕੇਰ ਸਿੰਘ ਜੀ, ਮੈਨੂੰ ਹਮੇਸ਼ਾ ਮੇਰੀ ਧੀ ਦੀ ਫਿਕਰ ਲੱਗੀ ਰਹਿੰਦੀ ਸੀ। ਮਾਂ ਵਾਰੀ ਹੋਣ ਕਰਕੇ ਇਸਨੇ ਬਚਪਨ ਤੋਂ ਹੀ ਜ਼ਿੰਦਗੀ 'ਚ ਬਹੁਤ ਦੁੱਖ ਦੇਖੇ ਨੇ। ਪਤਾ ਨਹੀਂ ਕਿੰਨੇ ਦੁੱਖ ਦਰਦ ਹੀ ਆਪਣੇ ਸੀਨੇ 'ਚ ਦਬਾਈ ਬੈਠੀ ਆ। ਜੋ ਗੱਲਾਂ ਇੱਕ ਧੀ ਆਪਣੀ ਮਾਂ ਨਾਲ ਸ਼ੇਅਰ ਕਰਦੀ ਆ ਨਾ, ਉਹ ਹੋਰ ਕਿਸੇ ਨਾਲ ਵੀ ਸ਼ੇਅਰ ਨਹੀਂ ਕਰ ਸਕਦੀ। ਮੈਨੂੰ ਜਦ ਮੇਰੀ ਬੇਟੀ ਸ਼ਾਂਤੀ ਨੇ ਦੱਸਿਆ ਕਿ ਉਸਨੇ ਮੇਰੀ ਧੀ ਲਈ ਇੱਕ ਮੁੰਡਾ ਲੱਭ ਲਿਆ, ਤਾਂ ਮੈਨੂੰ ਉਸ ਟਾਈਮ ਕਿੰਨੀ ਖੁਸ਼ੀ ਹੋਈ ਸੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਪਰ ਅਫਸੋਸ, ਉਹ ਆਪਣੀ ਧੀ ਨੂੰ ਸੂਹੇ ਜੋੜੇ 'ਚ ਦੇਖਣ ਤੋਂ ਪਹਿਲਾਂ ਹੀ ਇਸ ਦੁਨੀਆ ਤੋਂ ਰੁਖਸਤ ਹੋ ਗਈ। ਕੇਰ ਸਿੰਘ ਜੀ, ਇੱਕ ਬੇਨਤੀ ਸੀ ਤੁਹਾਨੂੰ, ਜੇ ਤੁਹਾਡੀ ਕੋਈ ਡਿਮਾਂਡ ਵਗੈਰਾ ਹੋਵੇ ਤਾਂ। ਕੇਰ: ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ ਸ਼ਰਮਾ ਜੀ? ਮੈਂ ਨਿਤਿਕਾ ਨੂੰ ਆਪਣੀ ਨੂੰਹ ਨਹੀਂ, ਧੀ ਮੰਨਿਆ ਏ ਤੇ ਧੀਆਂ ਨੂੰ ਹਮੇਸ਼ਾ ਦਿੱਤਾ ਜਾਂਦਾ ਏ, ਉਹਨਾਂ ਤੋਂ ਕੁਝ ਲਿਆ ਨਹੀਂ ਜਾਂਦਾ। ਨਾਲੇ ਜਿਸ ਨੇ ਧੀ ਦੇ ਦਿੱਤੀ, ਉਸ ਤੋਂ ਹੋਰ ਕੁਝ ਕਿਹੜੇ ਮੂੰਹ ਨਾਲ ਮੰਗੀਏ? ਇੱਕ ਗੱਲ ਹੋਰ ਜੀ, ਵਿਆਹ ਦਾ ਸਾਰਾ ਖਰਚਾ ਮੈਂ ਕਰਾਂਗਾ, ਤੁਸੀਂ 1 ਰੁਪਈਆ ਨਹੀਂ ਖਰਚਣਾ। ਸ਼ਰਮਾ: ਕਰਮਾਂ ਵਾਲੀ ਏ ਮੇਰੀ ਧੀ, ਜੋ ਉਸ ਨੂੰ ਇੰਨਾ ਵਧੀਆ ਪਰਿਵਾਰ ਮਿਲਿਆ ਏ। ਕੇਰ ਸਿੰਘ ਜੀ, ਇੱਕ ਆਖਰੀ ਬੇਨਤੀ ਆ, ਮੈਂ ਮੇਰੀ ਧੀ ਨੂੰ ਬੜੇ ਪਿਆਰ ਨਾਲ ਪਾਲਿਆ ਆ। ਜੇ ਕਦੇ ਮੇਰੀ ਧੀ ਤੋਂ ਕੋਈ ਗਲਤੀ ਹੋ ਜਾਵੇ ਤਾਂ ਉਸ ਨੂੰ ਝਿੜਕਣਾ ਨਾ, ਬਸ ਪਿਆਰ ਨਾਲ ਕੋਲ ਬਿਠਾ ਕੇ ਸਮਝਾ ਦੇਣਾ। ਉਹ ਬਹੁਤ ਸਮਝਦਾਰ ਏ, ਸਮਝ ਜਾਵੇਗੀ। ਕੇਰ ਸਿੰਘ: ਤੁਸੀਂ ਚਿੰਤਾ ਨਾ ਕਰੋ ਸ਼ਰਮਾ ਜੀ, ਹੁਣ ਨਿਤਿਕਾ ਮੇਰੀ ਵੀ ਧੀ ਏ, ਮੇਰੇ ਹੁੰਦਿਆਂ ਕੋਈ ਉਸ ਨੂੰ ਕੁਝ ਕਹਿ ਕੇ ਤਾਂ ਦਿਖਾਵੇ। ਬਾਪੂ ਜੀ, ਮੈਂ ਆ ਜਾਵਾਂ? ਨਿਤਿਕਾ ਹੱਥਾਂ 'ਚ ਦੁੱਧ ਵਾਲੇ ਗਲਾਸ ਫੜੀ ਪੌੜੀਆਂ ਕੋਲ ਖੜੀ ਹੋਈ ਕਹਿਣ ਲੱਗੀ। ਕੇਰ ਸਿੰਘ: ਉਹ ਆ ਜਾ ਪੁੱਤ, ਆ ਜਾ, ਤੈਨੂੰ ਘਰੋਂ ਤੋਂ ਸਾਡੇ ਤੋਂ ਪੁੱਛ ਕੇ ਆਉਣ ਦੀ ਲੋੜ ਪੈ ਗਈ। ਨਿਤਿਕਾ ਟੇਬਲ ਤੇ ਦੁੱਧ ਦੇ ਗਲਾਸ ਰੱਖਦਿਆਂ ਕਹਿਣ ਲੱਗੀ, ਬਾਪੂ ਜੀ, ਪੁੱਛਣਾ ਤਾਂ ਬਣਦਾ ਏ ਨਾ, ਹੋ ਸਕਦਾ ਹੈ ਤੁਸੀਂ ਕੋਈ ਜ਼ਰੂਰੀ ਗੱਲ ਕਰ ਰਹੇ ਹੋਵੋ। ਹੁਣ ਪਹਿਲਾਂ ਗਰਮ-ਗਰਮ ਦੁੱਧ ਪੀ ਲਓ। ਕੇਰ ਸਿੰਘ: ਆ ਜਾ ਪੁੱਤ, ਪਹਿਲਾਂ ਸਾਡੇ ਕੋਲ ਬੈਠ। ਨਿਤਿਕਾ ਕੋਲ ਪਈ ਕੁਰਸੀ ਤੇ ਬੈਠ ਗਈ। ਫਿਰ ਕੇਰ ਸਿੰਘ ਆਪਣੀ ਜੇਬ ਚੋਂ ਕੁਝ ਕਾਗਜ਼ ਕੱਢ ਕੇ ਉਸੇ ਹੱਥ ਤੇ ਰੱਖਦਿਆਂ ਕਹਿਣ ਲੱਗਾ, ਆ ਲੈ ਫੜ ਪੁੱਤ, ਲੋੜਵੰਦ ਪਰਿਵਾਰਾਂ ਦੀ ਲਿਸਟ ਹੈ, ਜੇ ਹੋਰ ਕੋਈ ਮਦਦ ਦੀ ਲੋੜ ਹੋਈ ਤਾਂ ਮੈਨੂੰ ਦੱਸਣਾ। ਸ਼ਰਮਾ: ਆਖਿਰਕਾਰ ਮਾਂ ਦੇ ਨਕਸ਼ੇ ਕਦਮ ਤੇ ਉਸ ਦੀ ਧੀ ਵੀ ਚੱਲ ਹੀ ਪਈ। ਕਰੋ ਕਰੋ ਬੇਟਾ, ਜੀ ਸਦਕੇ ਕਰੋ, ਅਸੀਂ ਸਭ ਤੇਰੇ ਨਾਲ ਹਾਂ। ਨਿਤਿਕਾ, ਹਾਂਜੀ ਨਾਨੂ, ਮੈਂ ਆਪਣੇ ਵਿਆਹ ਵਾਲੇ ਦਿਨ ਪੜ੍ਹਾਈ ਲਿਖਾਈ ਦਾ ਮੈਂ ਇਹ ਤੋਹਫ਼ਾ ਉਹਨਾਂ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਦੇਵਾਂਗੀ ਜੋ ਹੁਨਰਮੰਦ ਤੇ ਕਾਬਿਲ ਹੋਣ ਦੇ ਬਾਵਜੂਦ ਵੀ ਅੱਜ ਘਰ ਦੇ ਮਾੜੇ ਹਾਲਾਤ ਕਰਕੇ ਪੜ੍ਹਾਈ ਛੱਡ ਕੇ ਮਿਹਨਤ ਮਜ਼ਦੂਰੀ ਕਰਨ ਤੇ ਮਜਬੂਰ ਆ। ਕੇਰ ਸਿੰਘ, ਪੁੱਤ ਤੂੰ ਗੁਰਜੀਤ ਨੂੰ ਦੱਸਿਆ ਇਸ ਬਾਰੇ ਹਾਲੇ ਕਿ ਨਹੀਂ? ਨਿਤਿਕਾ, ਲੈ ਮੈਂ ਤਾਂ ਉਹਨਾਂ ਨੂੰ ਦੱਸਣਾ ਭੁੱਲ ਹੀ ਗਈ, ਤੁਸੀਂ ਬੈਠੋ ਮੈਂ ਹੁਣੇ ਪਹਿਲਾਂ ਦੱਸ ਕੇ ਆਉਂਦੀ ਹਾਂ। ਕਹਿ ਕੇ ਗਲਾਸ ਲੈ ਕੇ ਹੇਠਾਂ ਆ ਗਈ। ਜਦੋਂ ਉਹ ਉਸਦੇ ਕਮਰੇ 'ਚ ਆਈ ਤਾਂ ਕਮਰੇ ਦੀ ਲਾਈਟ ਬੰਦ ਸੀ। ਉਹ ਅੰਦਰ ਆਈ, ਇੱਧਰ ਉੱਧਰ ਗੁਰਜੀਤ ਨੂੰ ਦੇਖਣ ਲੱਗੀ। ਜਦੋਂ ਉਹ ਕਿਤੇ ਨਾ ਮਿਲਿਆ ਤਾਂ ਉਹ ਬੈੱਡ ਦੇ ਉੱਪਰ ਬੈਠ ਗਈ। ਜਦੋਂ ਉਹ ਬੈੱਡ ਤੇ ਬੈਠੀ ਸੀ ਤਾਂ ਉਸ ਨੂੰ ਆਪਣੇ ਹੱਥ ਤੇ ਕੁਝ ਤੁਰਦਾ ਹੋਇਆ ਮਹਿਸੂਸ ਹੋਇਆ। ਜਦ ਉਸਨੇ ਮੋਬਾਈਲ ਦੀ ਲਾਈਟ ਜਗਾ ਕੇ ਦੇਖਿਆ ਤਾਂ ਇੱਕ ਛੋਟਾ ਜਿਹਾ ਚੂਹਾ ਉਸਦੇ ਹੱਥ ਤੇ ਬੈਠਾ ਸੀ। ਚੂਹੇ ਨੂੰ ਦੇਖ ਕੇ ਉਸਨੇ ਜ਼ੋਰ ਨਾਲ ਚੀਕ ਮਾਰੀ ਤੇ ਉੱਠ ਕੇ ਕਮਰੇ ਤੋਂ ਬਾਹਰ ਨੂੰ ਭੱਜੀ। ਜਦੋਂ ਉਹ ਦਰਵਾਜ਼ੇ 'ਚ ਆਈ ਤਾਂ ਗੁਰੀ ਨੇ ਲਾਈਟ ਜਗਾਈ ਤੇ ਉਹ ਆ ਕੇ ਉਸਦੇ ਨਾਲ ਟਕਰਾ ਗਿਆ। ਉਹ ਡਿੱਗਣ ਹੀ ਲੱਗੀ ਸੀ ਕਿ ਗੁਰੀ ਨੇ ਉਸ ਨੂੰ ਆਪਣੀਆਂ ਬਾਹਾਂ 'ਚ ਸੰਭਾਲ ਲਿਆ। ਉਸ ਦੀਆਂ ਅੱਖਾਂ 'ਚ ਦੇਖਦੇ ਹੋਏ ਗੁਰੀ ਕਹਿਣ ਲੱਗਾ, ਨਿਤਿਕਾ ਕੀ ਹੋਇਆ, ਚੀਕੇ ਕਿਉਂ? ਮੂੰਹ ਦੇਖ ਆਪਣਾ ਕਿਵੇਂ ਰੋਣ ਹੱਕਾ ਕੀਤਾ ਆ, ਨਾਲੇ ਇੰਨੇ ਘਬਰਾਏ ਕਿਉਂ? ਨਿਤਿਕਾ, ਅੰਦਰ ਕਮਰੇ 'ਚ ਜਦ ਮੈਂ ਤੇਰੇ ਬੈੱਡ ਤੇ ਬੈਠੀ ਸੀ ਤਾਂ ਹਨੇਰੇ ਇੱਕ ਛੋਟਾ ਜਿਹਾ ਚੂਹਾ ਆ ਕੇ ਮੇਰੇ ਹੱਥ ਤੇ ਚੜ੍ਹ ਗਿਆ। ਉਸ ਦੀ ਗੱਲ ਸੁਣ ਕੇ ਗੁਰੀ ਹੱਸਣ ਲੱਗ ਪਿਆ। ਉਸ ਨੂੰ ਹਾਸਾ ਦੇਖ ਕੇ ਨਿਤਿਕਾ ਖਿਝ ਗਈ ਤੇ ਕਹਿਣ ਲੱਗੀ, ਕੀ ਹੈ ਯਾਰ, ਛੱਡੋ ਮੈਨੂੰ, ਕੋਈ ਆ ਜਾਏਗਾ, ਨਾਲੇ ਇਸ ਵਿੱਚ ਹੱਸਣ ਵਾਲੀ ਕਿਹੜੀ ਗੱਲ ਆ। ਪਰ ਉਸ ਦੀ ਗੱਲ ਦਾ ਕੋਈ ਜਵਾਬ ਦਿੱਤੇ ਬਿਨਾਂ ਹੀ ਗੁਰੀ ਹੱਸਦਾ ਚ ਰਿਹਾ। ਫੇਰ ਜਦ ਨਿਤਿਕਾ ਉੱਥੋਂ ਜਾਣ ਲੱਗੀ ਤਾਂ ਗੁਰੀ ਉਸਦਾ ਹੱਥ ਫੜਦਿਆਂ ਹੋਇਆਂ ਕਹਿਣ ਲੱਗਾ, ਇੰਨੇ ਵੱਡੇ ਹੋ ਕੇ ਨਿੱਕੇ ਜਿਹੇ ਚੂਹੇ ਤੋਂ ਡਰ ਗਏ ਹੋ? ਤੁਹਾਡੀ ਇਹ ਹਾਲਤ ਦੇਖ ਤਾਂ ਉਹ ਵਿਚਾਰਾ ਵੀ ਡਰ ਗਿਆ ਹੋਣਾ ਆ। ਨਿਤਿਕਾ, ਤੁਹਾਨੂੰ ਮਜ਼ਾਕ ਸੁੱਝਦਾ ਏ? ਪਤਾ ਕਿੰਨੇ ਗੰਦੇ ਹੁੰਦੇ ਨੇ ਇਹ ਚੂਹੇ, ਦੁਨੀਆ ਭਰ ਦੀਆਂ ਬਿਮਾਰੀਆਂ ਦਾ ਘਰ ਹੁੰਦੇ ਨੇ। ਮੈਨੂੰ ਤਾਂ ਬਹੁਤ ਡਰ ਲੱਗਦਾ ਹੈ ਇਹਨਾਂ ਤੋਂ। ਮੈਂ ਹੁਣੇ ਦੱਸਤਾ, ਵਿਆਹ ਤੋਂ ਮਗਰੋਂ ਮੈਂ ਤੁਹਾਡੇ ਨਾਲ ਇਸ ਕਮਰੇ 'ਚ ਨਹੀਂ ਰਹਿਣਾ। ਪਹਿਲਾਂ ਤੁਸੀਂ ਇਹਨਾਂ ਚੂਹਿਆਂ ਦਾ ਕੋਈ ਇੰਤਜ਼ਾਮ ਕਰੋ, ਨਹੀਂ ਫਿਰ ਪਏ ਰਹੋ ਆਪਣੇ ਕਮਰੇ 'ਚ ਇਕੱਲੇ ਹੀ ਚੂਹਿਆਂ ਨਾਲ। ਮੈਂ ਤਾਂ ਮੰਮੀ ਜੀ ਕੋਲ ਸੋਵਾਂਗੀ। ਛੱਡੋ ਹੁਣ ਮੇਰਾ ਹੱਥ, ਮੈਂ ਜਾ ਕੇ ਪਹਿਲਾਂ ਆਪਣੇ ਹੱਥ ਧੋਵਾਂ, ਤੁਸੀਂ ਵੀ ਜਾ ਕੇ ਹੁਣ ਆਪਣੇ ਹੱਥ ਧੋ ਲਵੋ। ਇਹਨਾਂ ਹੱਥਾਂ ਨਾਲ ਹੀ ਨਾ ਤੁਸੀਂ ਮੇਰਾ ਹੱਥ ਫੜਿਆ ਸੀ ਨਾ, ਕਹਿ ਕੇ ਬਾਹਰ ਨੂੰ ਚਲ ਗਈ। ਜਦ ਨਿਤਿਕਾ ਹੱਥ ਧੋ ਰਹੀ ਸੀ, ਗੁਰੀ ਉਸਦੇ ਮਗਰ ਆ ਕੇ ਖੜ ਗਿਆ। ਉਸ ਨੂੰ ਦੇਖ ਕੇ ਕਹਿਣ ਲੱਗਾ, ਹਾਂਜੀ ਹੁਣ ਕੀ ਚਾਹੀਦਾ ਆ? ਗੁਰੀ, ਆਹੀ ਤੰਗ ਕਰ ਰਿਹਾ ਸੀ ਨਾ, ਤੁਹਾਨੂੰ ਮੈਂ ਮਾਰ ਦਿੱਤਾ ਉਸਨੂੰ, ਕਹਿ ਕੇ ਪੂੰਛ ਤੋਂ ਫੜ ਕੇ ਮਾਰਿਆ ਹੋਇਆ ਚੂਹਾ ਦਿਖਾਉਂਦੇ ਹੋਏ ਕਹਿਣ ਲੱਗਾ। ਨਿਤਿਕਾ, ਛੀ ਕਿੰਨੇ ਗੰਦੇ ਹੋ ਤੁਸੀਂ, ਉਸਨੂੰ ਹੱਥ ਚੱਕੇ ਫਿਰਦੇ ਹੋ, ਦੂਰ ਕਰੋ ਇਸ ਨੂੰ ਮੇਰੇ ਤੋਂ, ਪਿੱਛੇ ਨੂੰ ਹੁੰਦਿਆਂ ਕਹਿਣ ਲੱਗੀ।
ਗੁਰੀ, ਉਹ ਦੇਖ ਤਾਂ ਲਓ ਪਹਿਲਾਂ ਇਹਨੂੰ, ਇਹ ਮਰ ਚੁੱਕਿਆ ਆ, ਹੁਣ ਕੁਝ ਨਹੀਂ ਕਹਿੰਦਾ, ਐਵੇਂ ਡਰੀ ਜਾਂਦੇ ਹੋ। ਨਿਤਿਕਾ, ਗੁਰੀ ਪਲੀਜ਼ ਦੂਰ ਕਰੋ ਇਸ ਨੂੰ ਮੇਰੇ ਤੋਂ, ਮੈਨੂੰ ਸੱਚੀ ਇਹਨਾਂ ਤੋਂ ਡਰ ਲੱਗਦਾ ਆ। ਜਦ ਗੁਰੀ ਨਾ ਟਲਿਆ ਤਾਂ ਨਿਤਿਕਾ ਰੋਣ ਲੱਗ ਪਈ। ਉਸ ਨੂੰ ਰੋਂਦੀ ਨੂੰ ਦੇਖ ਕੇ ਉਸ ਦਾ ਚਿਹਰਾ ਉਤਰ ਗਿਆ। ਇੰਨੇ ਨੂੰ ਮਗਰੋਂ ਉਸ ਦੀ ਧੌਣ ਤੇ ਬੇਬੇ ਨੇ ਥੱਪੜ ਮਾਰਦਿਆਂ ਕਿਹਾ, ਊਠ ਜਿੱਡਾ ਹੋ ਗਿਆ ਏ, ਅਕਲ ਪਤਾ ਨਹੀਂ ਤੈਨੂੰ ਕਦ ਆਏਗੀ। ਰਵਾਤਾ ਨਾ ਮੇਰੀ ਧੀ ਨੂੰ, ਜਾ ਭੱਜ ਇਸ ਨੂੰ ਬਾਹਰ ਸੁੱਟ ਕੇ ਆ। ਫਿਰ ਦਿਆਲੋ ਨਿਤਿਕਾ ਨੂੰ ਆਪਣੀ ਬੁੱਕਲ 'ਚ ਲੈ ਕੇ ਚੁੱਪ ਕਰਵਾਉਣ ਲੱਗੀ। ਨਿਤਿਕਾ ਰੋਂਦੀ ਹੋਈ ਕਹਿਣ ਲੱਗੀ, ਮੰਮੀ ਜੀ, ਇਹ ਮੈਨੂੰ ਬਹੁਤ ਤੰਗ ਕਰਦੇ ਆ, ਮੈਂ ਵੀ ਵਿਆਹ ਪਿੱਛੋਂ ਦੇਖਣਾ ਇਹਨਾਂ ਨੂੰ ਕਿੰਨਾ ਤੰਗ ਕਰਨਾ ਆ। ਦਿਆਲੋ, ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਆਪਾਂ ਦੋਵੇਂ ਮਿਲ ਕੇ ਇਸ ਨੂੰ ਬੰਦੇ ਦਾ ਪੁੱਤ ਬਣਾਵਾਂਗੇ। ਚੱਲ ਹੁਣ ਰੋਣਾ ਬੰਦ ਕਰ, ਦੇਖ ਕਿਵੇਂ ਅੱਖਾਂ ਲਾਲ ਕੀਤੀਆਂ ਨੇ। ਉਸਦੇ ਹੰਝੂ ਪੂੰਝਦਿਆਂ ਕਹਿਣ ਲੱਗੀ। ਰਾਤ ਨੂੰ ਜਦ ਗੁਰੀ ਸੋ ਰਿਹਾ ਸੀ ਤਾਂ ਨਿਤਿਕਾ ਉਸਦੇ ਕਮਰੇ 'ਚ ਆਈ। ਉਸਨੇ ਲਾਈਟ ਜਗਾਈ ਤੇ ਆ ਕੇ ਗੁਰੀ ਦੇ ਸਿਰਹਾਣੇ ਬੈਠ ਗਈ। ਗੁਰੀ ਜਾਗ ਰਿਹਾ ਸੀ। ਨਿਤਿਕਾ ਨੂੰ ਆਪਣੇ ਸਿਰਹਾਣੇ ਬੈਠੀ ਦੇਖ ਕੇ ਗੁਰੀ ਉੱਠ ਕੇ ਬੈਠਦਿਆਂ ਕਹਿਣ ਲੱਗਾ, ਨਿਤਿਕਾ, ਤੁਸੀਂ ਇੰਨੀ ਰਾਤ ਨੂੰ ਜੇ ਲੋੜ ਸੀ ਤਾਂ ਮੈਨੂੰ ਬੁਲਾ ਲੈਣਾ ਸੀ। ਨਿਤਿਕਾ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਗੁਰੀ, ਪਹਿਲਾਂ ਮੈਨੂੰ ਕੁਝ ਕਹਿਣ ਦਿਓ, ਮੈਂ ਵੀ ਕੁਝ ਤੁਹਾਨੂੰ ਕਹਿਣਾ ਏ। ਨਿਤਿਕਾ, ਬੋਲੋ ਜੀ, ਕੀ ਕਹਿਣਾ ਏ? ਗੁਰੀ ਉਸ ਦਾ ਹੱਥ ਆਪਣੇ ਹੱਥਾਂ 'ਚ ਲੈਂਦੇ ਹੋਏ ਕਹਿਣ ਲੱਗਾ, ਨਿਤਿਕਾ, I am sorry, ਮੈਂ ਕੁਝ ਜ਼ਿਆਦਾ ਹੀ ਤੰਗ ਕੀਤਾ ਨਾ ਤੁਹਾਨੂੰ। ਮੇਰੇ ਕਰਕੇ ਤੁਸੀਂ ਅੱਜ ਰੋਣ ਵੀ ਲੱਗ ਪਏ ਸੀ। ਮੈਨੂੰ ਨਹੀਂ ਸੀ ਪਤਾ ਤੁਸੀਂ ਸੱਚੀ ਚੂਹਿਆਂ ਤੋਂ ਇੰਨਾ ਡਰਦੇ ਹੋ। ਮੈਂ ਅੱਗੇ ਤੋਂ ਅਜਿਹਾ ਕੁਝ ਵੀ ਨਹੀਂ ਕਰਾਂਗਾ। ਆ ਦੇਖੋ, ਕੰਨ ਫੜ ਕੇ ਕਹਿਣਾ ਆ। ਆਪਣੇ ਕੰਨ ਫੜਦਿਆਂ ਕਹਿਣ ਲੱਗਾ। ਫਿਰ ਨਿਤਿਕਾ ਉਸਦੇ ਹੱਥ ਆਪਣੇ ਹੱਥਾਂ 'ਚ ਲੈਂਦਿਆਂ ਕਹਿਣ ਲੱਗੀ, ਸੋਹਣੇ, ਅੱਗੇ ਤੋਂ ਕਦੇ ਵੀ ਆਪਣੇ ਕੰਨਾਂ ਨੂੰ ਹੱਥ ਨਹੀਂ ਲਗਾਉਣੇ। ਜਿੱਥੇ ਪਿਆਰ ਹੋਵੇ ਉੱਥੇ ਇੰਨਾ ਕੁ ਤਾਂ ਚੱਲਦਾ ਰਹਿੰਦਾ ਏ। ਮੈਂ ਤਾਂ ਉਦੋਂ ਤੁਹਾਡਾ ਉਤਰਿਆ ਹੋਇਆ ਚਿਹਰਾ ਦੇਖ ਕੇ ਹੀ ਸਮਝ ਗਈ ਸੀ ਕਿ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ। ਨਾਲੇ ਰੁਲਾਉਣਾ ਵੀ ਉਹੀ ਹੈ ਜਿਸ ਤੇ ਸਾਡਾ ਕੋਈ ਹੱਕ ਹੋਵੇ। ਮੇਰੇ ਤੇ ਤੇਰਾ ਪੂਰਾ ਹੱਕ ਆ। ਤੂੰ ਚਾਹੇ ਮੈਨੂੰ ਮਾਰ ਕੁੱਟ ਲੈਂਦਾ, ਮੰਦਾ ਚੰਗਾ ਬੋਲ, ਮੈਂ ਸਭ ਕੁਝ ਝੱਲ ਲਵਾਂਗੀ, ਬਸ ਤੂੰ ਕਦੇ ਮੇਰੇ ਤੋਂ ਦੂਰ ਨਾ ਹੋਵੀਂ। ਮੈਂ ਤੇਰੇ ਬਿਨਾਂ ਜੀ ਨਹੀਂ ਪਾਵਾਂਗੀ। ਗੁਰੀ, ਮੈਂ ਕਿਹੜਾ ਤੇਰੇ ਤੋਂ ਦੂਰ ਹੋ ਕੇ ਜੀ ਪਾਵਾਂਗਾ? ਬਸ ਤੂੰ ਸਾਰੀ ਉਮਰ ਮੈਨੂੰ ਐਵੇਂ ਹੀ ਪਿਆਰ ਕਰਦੀ ਰਹੀਂ। ਮੈਂ ਕਦੇ ਤੇਰੇ ਬੁੱਲ੍ਹਾਂ ਤੋਂ ਹਾਸੇ ਦੂਰ ਨਹੀਂ ਜਾਣ ਦੇਵਾਂਗਾ। ਇਹ ਮੇਰਾ ਵਾਅਦਾ ਆ। ਗੁਰੀ, ਵਾਹ ਜੀ ਵਾਹ ਯਾਰ, ਤੇਰੀ ਆਹ ਸ਼ਾਇਰੋ ਸ਼ਾਇਰੀ ਤਾਂ ਮੈਨੂੰ ਲੁੱਟ ਕੇ ਹੀ ਲੈ ਜਾਂਦੀ ਏ। ਤੁਸੀਂ ਮੈਨੂੰ ਵੀ ਸਿਖਾਓਗੇ? ਨਿਤਿਕਾ, ਸੋਹਣੇ, ਇਹ ਸਿੱਖੀ ਨਹੀਂ ਜਾਂਦੀ, ਇਹ ਤਾਂ ਆਪਣੇ ਆਪ ਇਨਸਾਨ ਨੂੰ ਆ ਜਾਂਦੀ ਆ। ਮੈਨੂੰ ਵੀ ਲਿਖਦੇ ਲਿਖਦੇ ਆ ਗਈ। ਹੁਣ ਮੇਰੀ ਗੱਲ ਸੁਣੋ, ਮੈਂ ਕੁਝ ਗਰੀਬ ਪਰਿਵਾਰਾਂ ਦੇ ਬੱਚਿਆਂ ਦੀ ਪੜ੍ਹਾਈ ਦੀ ਜ਼ਿੰਮਾ ਚੁੱਕਿਆ ਆ। ਮੈਨੂੰ ਇਸ ਕੰਮ ਵਿੱਚ ਤੁਹਾਡੀ ਬਹੁਤ ਲੋੜ ਆ। ਮੇਰੀ ਮੰਮਾ ਦੀ ਇੱਕ ਸੰਸਥਾ ਹੈ ਉਮੀਦ, ਜੋ ਅਜਿਹੇ ਲੋੜਵੰਦ ਤੇ ਬੇਸਹਾਰਾ ਬੱਚਿਆਂ ਦੀ ਪੜ੍ਹਾਈ ਲਿਖਾਈ 'ਚ ਮਦਦ ਕਰਦੀ ਆ, ਤਾਂ ਕਿ ਉਹ ਕੱਲ੍ਹ ਨੂੰ ਪੜ੍ਹ ਲਿਖ ਕੇ ਕੁਝ ਬਣ ਕੇ ਕੁਝ ਬਣ ਸਕਣ।
ਗੁਰੀ, ਮੈਂ ਤਾਂ ਹਮੇਸ਼ਾ ਹੀ ਤੁਹਾਡੇ ਨਾਲ ਆ, ਤੁਸੀਂ ਕੋਈ ਫਿਕਰ ਨਾ ਕਰਨਾ। ਨਿਤਿਕਾ, ਅੱਛਾ ਠੀਕ ਆ, ਹੁਣ ਤੁਸੀਂ ਸੋ ਜਾਓ, ਮੈਂ ਵੀ ਜਾਣੀ ਆ। ਗੁਰੀ, ਇੰਨੀ ਜਲਦੀ ਚੱਲੇ ਵੀ? ਰੁਕ ਜਾਓ ਨਾ ਥੋੜਾ ਚਿਰ ਹੋਰ। ਨਿਤਿਕਾ, ਸੋਹਣੇ ਜੇ ਮੇਰਾ ਵੱਸ ਚੱਲੇ ਨਾ ਤਾਂ ਮੈਂ ਤਾਂ ਪਲ ਵੀ ਨਾ ਤੁਹਾਡੀ ਨਜ਼ਰਾਂ ਤੋਂ ਓਹਲੇ ਹੋਵਾਂ, ਪਰ ਕੀ ਕਰੀਏ, ਸਾਡਾ ਕਿਹੜਾ ਵਿਆਹ ਹੋਇਆ ਆ ਹਲੇ, ਸੋ ਜਾਣਾ ਵੀ ਜ਼ਰੂਰੀ ਏ। ਗੁਰੀ, ਮੇਰੇ ਨਾਲ ਚੱਲੋ ਉੱਠ ਕੇ, ਉਸਨੂੰ ਕਹਿਣ ਲੱਗਾ। ਫਿਰ ਉਸਨੂੰ ਆਪਣੇ ਨਾਲ ਛੱਤ ਤੇ ਲੈ ਆਇਆ। ਉਹ ਆ ਕੇ ਛੱਤ ਤੇ ਪਏ ਮੰਜੇ ਤੇ ਬੈਠ ਗਿਆ। ਨਿਤਿਕਾ, ਇੰਨੀ ਰਾਤ ਨੂੰ ਛੱਤ ਤੇ ਆਪਾਂ ਕੀ ਕਰਨਾ ਏ? ਮੈਨੂੰ ਤਾਂ ਜਨਾਬ ਦੇ ਇਰਾਦੇ ਕੁਝ ਠੀਕ ਨਹੀਂ ਲੱਗ ਰਹੇ। ਗੁਰੀ ਉਸ ਦਾ ਹੱਥ ਫੜ ਕੇ ਖਿੱਚ ਕੇ ਆਪਣੇ ਕੋਲ ਬਿਠਾਉਂਦੇ ਹੋਏ ਕਹਿਣ ਲੱਗਾ, ਜੋ ਕੁਝ ਤੁਹਾਡੇ ਦਿਮਾਗ 'ਚ ਚੱਲ ਰਿਹਾ ਹੈ ਨਾ, ਮੈਂ ਸਭ ਜਾਣਦਾ ਹਾਂ। ਇਹੋ ਜਿਹਾ ਮੈਂ ਕੁਝ ਨਹੀਂ ਕਰਨ ਵਾਲਾ, ਓਕੇ? ਸੋ ਘਬਰਾਉਣਾ ਨਹੀਂ। ਆਓ ਮੇਰੇ ਨਾਲ ਲੇਟ ਕੇ ਆਸਮਾਨ ਵੱਲ ਟਿਮਟਿਮਾਉਂਦੇ ਤਾਰਿਆਂ ਨੂੰ ਦੇਖੋ। ਨਿਤਿਕਾ, ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।